ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਆਪਾਂ ਗੱਲਬਾਤ ਕਰਾਂਗੇ dallewaliamisl ਬਾਰੇ। ਸੋ ਕੌਣ ਇਸ ਦੇ ਸੰਸਥਾਪਕ ਸੀ, ਸੋ ਪੰਜਾਬ ਦੇ ਕਿਸ ਇਲਾਕੇ ਤੇ ਇਸ ਮਿਸਲ ਨੇ ਕਬਜ਼ਾ ਕੀਤਾ ਜਾਂ ਰਾਜ ਕੀਤਾ, ਸੋ ਆਓ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। dallewaliamisl ਦੇ ਸੰਸਥਾਪਕ ਸਨ Gulabsingh ਜੀ, ਜੋ ਕਿ ਡੱਲੇਵਾਲ ਪਿੰਡ ਨਾਲ ਸੰਬੰਧ ਰੱਖਦੇ ਸਨ। ਡੱਲੇਵਾਲ ਪਿੰਡ ਡੇਰਾ ਬਾਬਾ ਨਾਨਕ ਦੇ ਕੋਲ ਸਥਿਤ ਹੈ। ਇਹ ਪਿੰਡ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਪਿੰਡ ਦਾ ਨਾਂ ਡੱਲੇਵਾਲ ਹੋਣ ਕਾਰਨ ਇਸ ਮਿਸਲ ਦਾ ਨਾਮ ਵੀ dallewaliamisl ਪੈ ਗਿਆ। ਤੇ ਦਲ ਖਾਲਸਾ ਦੇ ਨਿਰਮਾਣ ਸਮੇਂ Gulabsingh ਸਤਾਰਾਂ ਸੌ ਉਨਤਾਲੀ ਵਿੱਚ ਨਾਦਰ ਸ਼ਾਹ ਦੇ ਖਿਲਾਫ ਯੁੱਧ ਵਿੱਚ ਲੜ ਚੁੱਕਿਆ ਸੀ ਅਤੇ ਛੋਟੇ ਘੱਲੂਘਾਰੇ ਦੇ ਸਮੇਂ ਸਤਾਰਾਂ ਸੌ ਛਿਆਲੀ ਵਿੱਚ ਇਸ ਨੂੰ ਡੱਲੇਵਾਲ ਡੇਰੇ ਦਾ ਮੁਖੀ ਬਣਾਇਆ ਗਿਆ ਸੀ, ਜੋ ਕਿ ਸਤਾਰਾਂ ਸੌ ਅੜਤਾਲੀ ਵਿੱਚ ਦਲ ਖਾਲਸਾ ਵਿੱਚ ਹੋਏ ਮਿਸਲਾਂ ਦੇ ਨਿਰਮਾਣ ਨਾਲ dallewaliamisl ਬਣ ਗਿਆ। dallewaliamisl ਅਤੇ ਨਿਸ਼ਾਨ ਵਾਲੀਆ ਮਿਸਲ ਮਿਲ ਕੇ ਸ਼੍ਰੀ ਅੰਮ੍ਰਿਤਸਰ ਵਰਗੇ ਪਵਿੱਤਰ ਸ਼ਹਿਰ ਦੀ ਰੱਖਿਆ ਕਰਦੇ ਸਨ। ਤੇ ਸਤਾਰਾਂ ਸੌ ਸਤਵੰਜਾ ਵਿੱਚ ਅਹਿਮਦ ਸ਼ਾਹ ਦੁਰਾਨੀ ਜਦੋਂ ਦਿੱਲੀ, ਮਥੁਰਾ ਅਤੇ ਆਗਰਾ ਤੋਂ ਹੁੰਦਾ ਹੋਇਆ ਆਪਣੇ ਦੇਸ਼ ਨੂੰ ਪਰਤ ਰਿਹਾ ਸੀ ਤਾਂ Gulabsingh ਨੇ ਉਸ ਤੇ ਅਚਾਨਕ ਹਮਲਾ ਕਰਕੇ ਉਸ ਨੂੰ ਲੁੱਟ ਲਿਆ ਤੇ ਕਾਫੀ ਖਜ਼ਾਨਾ ਤੇ ਹਥਿਆਰ ਹਾਸਲ ਕੀਤੇ। ਤੇ Gulabsingh ਦੀ ਮੌਤ ਤੋਂ ਬਾਅਦ ਤਾਰਾ ਸਿੰਘ ਗੇਬਾ ਇਸ ਮਿਸਲ ਦਾ ਨੇਤਾ ਬਣਿਆ। ਤਾਰਾ ਸਿੰਘ ਗੇਬਾ ਇਸ ਮਿਸਲ ਦਾ ਸਭ ਤੋਂ ਪ੍ਰਸਿੱਧ ਨੇਤਾ ਸੀ। ਉਸ ਨੇ ਇੱਕ ਸ਼ਕਤੀਸ਼ਾਲੀ ਅਤੇ ਬਹਾਦਰ ਸੈਨਿਕ ਹੋਣ ਦਾ ਅਨੇਕਾਂ ਲੜਾਈਆਂ ਵਿੱਚ ਸਬੂਤ ਦਿੱਤਾ। ਉਸ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਅਹਿਮਦ ਸ਼ਾਹ ਦੁਰਾਨੀ ਦੀ ਸੈਨਾ ਤੇ ਹਮਲਾ ਕਰ ਦਿੱਤਾ ਅਤੇ ਉਸਦੇ ਅਨੇਕਾਂ ਘੋੜੇ ਅਤੇ ਹਥਿਆਰ ਲੁੱਟ ਲਏ। ਇਸ ਤੋਂ ਬਾਅਦ ਜਦੋਂ ਸਰਾਏ ਦੁਖਰਾਨੀ ਦੁਆਬ ਵਾਪਸ ਆਇਆ ਤਾਂ ਤਾਰਾ ਸਿੰਘ ਨੇ ਅਫਗਾਨੀ ਚੀਫ ਸੈਫ ਉਦ ਦੀਨ ਤੇ ਹਮਲਾ ਕਰਕੇ ਰਾਹੋਂ ਤੇ ਕਬਜ਼ਾ ਕਰ ਲਿਆ ਤੇ ਬਾਅਦ ਵਿੱਚ ਉਸਨੇ ਰਾਹੋਂ ਨੂੰ ਆਪਣੀ ਮਿਸਲ ਦੀ ਰਾਜਧਾਨੀ ਬਣਾ ਲਿਆ। ਇਸ ਤੋਂ ਇਲਾਵਾ ਤਾਰਾ ਸਿੰਘ ਨੇ ਨਕੋਦਰ, ਫਿਲੌਰ, ਬੱਧੇਵਾਲ ਆਦਿ ਇਲਾਕਿਆਂ ਨੂੰ ਆਪਣੇ ਕਬਜ਼ੇ ਅਧੀਨ ਕਰ ਲਿਆ। ਮਹਾਰਾਜਾ ਰਣਜੀਤ ਸਿੰਘ ਨੇ ਇਸ ਮਿਸਲ ਨਾਲ ਆਪਣੀ ਮਿੱਤਰਤਾ ਕਾਇਮ ਰੱਖੀ ਸੀ, ਪਰ ਤਾਰਾ ਸਿੰਘ ਦੀ ਮੌਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਇਸ ਮਿਸਲ ਦੇ ਸਾਰੇ ਇਲਾਕਿਆਂ ਤੇ ਆਪਣਾ ਕਬਜ਼ਾ ਕਰ ਲਿਆ ਸੀ। ਕਈ ਯੋਗ ਸ਼ਾਸਕ ਨਾ ਹੋਣ ਕਾਰਨ ਇਸ ਮਿਸਲ ਦਾ ਅੰਤ ਹੋ ਗਿਆ। ਤਾਰਾ ਸਿੰਘ dallewaliamisl ਦੇ ਸਭ ਤੋਂ ਪ੍ਰਸਿੱਧ ਅਤੇ ਬਹਾਦਰ ਨੇਤਾਵਾਂ ਵਿੱਚੋਂ ਇੱਕ ਸਨ। ਸੋ ਇਹ ਸੀ dallewaliamisl ਦਾ ਇਤਿਹਾਸ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸੋ ਚੰਗੀਆਂ ਚੀਜ਼ਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਗਲਤੀ ਦੱਸਣਾ ਤੁਹਾਡਾ ਫਰਜ਼ ਹੈ ਤੇ ਸੁਧਾਰਨਾ ਸਾਡਾ। ਸੋ ਕੋਈ ਗਲਤੀ ਹੋ ਗਈ ਹੋਵੇ ਤਾਂ ਉਸ ਲਈ ਮਾਫੀ ਪਹਿਲਾਂ ਹੀ। ਸੋ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।